ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਨਿਮਾਣਾ ਜਿਹਾ ਕਲਾਕਾਰ ਰਾਣਾ ਜੰਗ ਬਹਾਦਰ। ਅੱਜ ਮੈਂ ਤੁਹਾਨੂੰ ਜਸਵੀਰ ਰਾਣਾ ਜੀ ਦੇ ਦੂਜੇ ਨਾਵਲ ਸੱਤਰ ਪਰਸੈਂਟ ਪ੍ਰੇਮ ਕਥਾ, ਇਹਦੇ ਬਾਰੇ ਗੱਲ ਕਰਨ ਜਾ ਰਿਹਾ। ਜਸਵੀਰ ਰਾਣਾ ਤੇ ਮੈਂ ਇੱਕੋ ਪਿੰਡ ਦੇ ਜੰਮਪਲ ਹਾਂ। ਸਾਰਾ ਮਾਹੌਲ, ਸਾਰਾ ਪਿੰਡ ਤੇ ਉੱਥੋਂ ਦੀ ਆਬੋ ਹਵਾ ਅਸੀਂ ਹੰਢਾਈ ਹੈ। ਤੇ ਜਿੱਥੋਂ ਤੱਕ ਸਾਡੇ ਸਾਹਿਤਕ ਖੇਤਰ ਦਾ ਸਵਾਲ ਹੈ, ਅਸੀਂ ਦੋਹਾਂ ਨੇ ਉਸੇ ਪਿੰਡ ਦੇ ਵਿੱਚ ਅੱਖਾਂ ਖੋਲ੍ਹੀਆਂ, ਉੱਥੇ ਇਰਦ ਗਿਰਦ ਸਾਰਾ ਕੁਝ ਦੇਖਿਆ, ਸਾਰਾ ਸੱਭਿਆਚਾਰ, ਪੰਜਾਬ ਦਾ ਕਲਚਰ ਔਰ ਬਾਕੀ ਚੀਜ਼ਾਂ ਉਸੇ ਪਿੰਡ ਦੀ ਜੂਹ ਦੇ ਵਿੱਚ ਜੋ ਸਮੋਈਆਂ ਸੀ, ਸਾਡੇ ਦਿਮਾਗਾਂ 'ਚ ਚੱਲਦੀਆਂ ਰਹਿੰਦੀਆਂ ਨੇ। ਇਸੇ ਤਰ੍ਹਾਂ ਜਸਵੀਰ ਰਾਣਾ ਜੀ ਦਾ ਨਾਵਲ ਹੈ ਸੱਤਰ ਪਰਸੈਂਟ ਪ੍ਰੇਮ ਕਥਾ। ਇਹ ਇੱਕ ਬਹੁਤ ਇਮੋਸ਼ਨਲ ਨਾਵਲ ਹੈ, ਜਿਹਦੇ ਪਿਛੋਕੜ 'ਚ ਜ਼ਿੰਦਗੀ 'ਚ ਹਰ ਇਨਸਾਨ ਦੇ ਦੋ ਪਾਤਰ ਘੁੰਮਦੇ ਰਹਿੰਦੇ ਨੇ, ਇੱਕ ਮਾਂ ਤੇ ਇੱਕ ਬਾਪ। ਇਹ ਦੋ ਚੀਜ਼ਾਂ ਐਸੀਆਂ ਨੇ ਜਿਨ੍ਹਾਂ ਨੂੰ ਅਸੀਂ ਕਿੰਨਾ ਵੀ ਸੋਚੀਏ, ਕਿੰਨਾ ਵੀ ਕੁਝ ਕਰੀਏ, ਨਾ ਉਹਨਾਂ ਦਾ ਦੇਣ ਦੇ ਸਕਦੇ ਹਾਂ ਤੇ ਨਾ ਉਹਨਾਂ ਨੂੰ ਭੁੱਲ ਸਕਦੇ ਹਾਂ, ਨਾ ਜਿਉਂਦੇ ਜੀ ਨਾ ਉਸ ਤੋਂ ਬਾਅਦ, ਕਿਉਂਕਿ ਅਸੀਂ ਉਹਨਾਂ ਦੀਆਂ ਜੜ੍ਹਾਂ ਵੀ ਹਾਂ, ਅਸੀਂ ਉਹਨਾਂ ਦੇ ਪੱਤੇ ਵੀ ਹਾਂ, ਅਸੀਂ ਉਹਨਾਂ ਦੇ ਫਲ ਵੀ ਹਾਂ। ਉਹ ਸਾਡੀਆਂ ਯਾਦਾਂ ਵਿੱਚ ਇੰਝ ਸਮੋ ਜਾਂਦੇ ਨੇ, ਕਿਉਂਕਿ ਬਚਪਨ ਤੋਂ ਬਾਅਦ ਜਦੋਂ ਵੀ ਅੱਖਾਂ ਖੋਲ੍ਹੀਆਂ ਨੇ, ਦੋਨੋਂ ਵਿਅਕਤੀਆਂ ਦਾ ਯੋਗਦਾਨ ਸਾਡੀ ਜ਼ਿੰਦਗੀ 'ਚ ਹੁੰਦਾ ਹੈ। ਉਹਦੇ ਵਿੱਚ ਸਾਡੀਆਂ ਯਾਦਾਂ, ਸਾਡੀਆਂ ਕਹਾਣੀਆਂ, ਸਾਡਾ ਜੀਵਨ ਔਰ ਜਿਵੇਂ ਜਿਵੇਂ ਸਾਨੂੰ ਉਹਨਾਂ ਨੇ ਸੰਸਕਾਰ ਦਿੱਤੇ ਤੇ ਜਿਵੇਂ ਜਿਵੇਂ ਉਹਨਾਂ ਨੇ ਸਾਡੀ ਪਰਵਰਿਸ਼ ਕੀਤੀ, ਉਹ ਸਾਡੇ ਜ਼ਿਹਨ ਵਿੱਚ ਸਦਾ ਘੁੰਮਦੀ ਰਹਿੰਦੀ ਹੈ। ਇਸ ਨਾਵਲ ਦੇ ਵਿੱਚ ਇਹ ਦੋਨਾਂ ਪਾਤਰਾਂ ਦੀ ਕਹਾਣੀ ਹੈ। ਤੀਸਰਾ ਪਾਤਰ ਖੁਦ ਜਸਵੀਰ ਰਾਣਾ ਹੈ। ਉਹਨਾਂ ਦੇ ਪਿਤਾ ਜੀ ਤੇ ਉਹਨਾਂ ਦੀ ਮਾਂ ਤੇ ਤੀਜਾ ਪਾਤਰ ਜਸਵੀਰ ਰਾਣਾ। ਮਾਂ ਔਰ ਬਾਪ ਦੋਨੋਂ ਇਸ ਦੁਨੀਆ ਤੋਂ ਚਲੇ ਗਏ। ਦੋਨਾਂ ਦੀ ਮੌਤ ਦੇ ਵਿੱਚ ਛੇ ਸਾਲ ਦਾ ਅੰਤਰ ਹੈ, ਪਰ ਜਦੋਂ ਬਾਪ ਦੀ ਡੈਥ ਹੋਈ, ਉਸ ਤੋਂ ਛੇ ਸਾਲ ਬਾਅਦ ਮਾਂ ਦੀ ਡੈਥ ਹੋਈ।
ਜਸਵੀਰ ਰਾਣਾ ਇਹਨਾਂ ਦੀਆਂ ਯਾਦਾਂ ਵਿੱਚ ਉਵੇਂ ਹੀ ਘੁੰਮਿਆ ਰਿਹਾ ਤੇ ਜਿਵੇਂ ਉਹ ਜ਼ਿੰਦਗੀ 'ਚ ਉਹਨਾਂ ਨੂੰ ਨਾਲ ਰਹਿੰਦੇ ਦੇਖਦਾ ਰਿਹਾ, ਤੇ ਉਹਨਾਂ ਦੇ ਜਾਣ ਤੋਂ ਬਾਅਦ ਉਹ ਪਾਤਰ ਉਹਦੀ ਜ਼ਿੰਦਗੀ ਤੇ ਇੰਨਾ ਅਸਰ ਛੱਡਦੇ ਨੇ ਕਿ ਉਹਨਾਂ ਦੀ ਹਰ ਯਾਦ, ਹਰ ਪਲ, ਹਰ ਕਹਾਣੀ ਉਹਦੇ ਜ਼ਿਹਨ 'ਚ ਘੁੰਮਦੀ ਰਹਿੰਦੀ ਹੈ। ਮਾਂ ਪਿਓ ਦੀ ਡੈਥ ਤੋਂ ਬਾਅਦ ਉਹ ਅਮਰਗੜ੍ਹ ਦੀ ਸ਼ਮਸ਼ਾਨ ਭੂਮੀ ਦੇ ਵਿੱਚ ਜਾ ਕੇ ਕਈ ਕਈ ਘੰਟੇ ਬੈਠਦਾ ਹੈ ਤੇ ਆਪਣੀਆਂ ਕਹਾਣੀਆਂ ਯਾਦ ਕਰਦਾ ਹੈ। ਉਹਨਾਂ ਦੇ ਰਿਸ਼ਤੇਦਾਰ, ਮਾਸੀ, ਚਾਚੇ, ਤਾਏ, ਉਹ ਸਾਰੇ ਇਸ ਨਾਵਲ ਦੇ ਪਾਤਰ ਨੇ। ਇਹਨੇ ਉਹ ਕਹਾਣੀਆਂ ਦੱਸੀਆਂ ਜਿਹੜੀਆਂ ਹਰ ਵਿਅਕਤੀ ਦੇ ਜੀਵਨ ਵਿੱਚ ਹੁੰਦੀਆਂ ਨੇ, ਪਰ ਫਿਰ ਵੀ ਵਿਲੱਖਣ ਨੇ। ਜਸਵੀਰ ਰਾਣਾ ਦਾ ਇਹ ਨਾਵਲ ਲਿਖਣ ਦਾ ਅੰਦਾਜ਼, ਉਹਦੀ ਸ਼ੈਲੀ, ਉਹਦੀਆਂ ਜਿਹੜੀਆਂ ਯਾਦਾਂ ਨੇ, ਉਹਨਾਂ ਨੂੰ ਵਰਕਿਆਂ ਦੇ ਉੱਤੇ ਉਹਨੇ ਜਿਵੇਂ ਉਕਰਿਆ, ਉਹ ਕਮਾਲ ਹੈ। ਕਮਾਲ ਦੀ ਲੇਖਣੀ ਹੈ, ਕਮਾਲ ਦੀ ਕਲਾਕਾਰੀ ਹੈ ਤੇ ਇਹਦੇ ਵਿੱਚ ਉਹ ਖੁਦ ਪਾਤਰ ਹੈ। ਇਸ ਲਈ ਇਹ ਕਹਾਣੀ ਉਹਦੇ ਜੀਵਨ ਦਾ, ਜਿਵੇਂ ਸਵੈ ਜੀਵਨੀ ਹੁੰਦੀ ਹੈ, ਉਹ ਵੀ ਹੈ। ਜਿਵੇਂ ਅਸੀਂ ਆਟੋਬਾਇਓਗ੍ਰਾਫੀ ਲਿਖਦੇ ਹਾਂ, ਉਹਦਾ ਝੋਲਾ ਪੂਰਾ ਇਹਦੇ 'ਚ ਪੈਂਦਾ। ਕਿਉਂ? ਸਾਰਾ ਜੀਵਨ ਜਿੰਨਾ ਵੀ ਉਹਨਾਂ ਨਾਲ ਕੱਟਿਆ, ਉਹਨੇ ਇਹਦੇ 'ਚ ਸਮੇਟ ਕੇ ਰੱਖਿਆ ਔਰ ਕਹਾਣੀ ਇੰਨੀ ਖੂਬਸੂਰਤ ਔਰ ਨਾਵਲ ਦੇ ਹਿਸਾਬ ਨਾਲ ਬਣਾਈ ਹੈ ਕਿ ਤੁਸੀਂ ਉਹਨਾਂ ਦੀ ਜੀਵਨ ਗਾਥਾ ਸੁਣਦੇ ਹੋਏ ਵੀ, ਪੜ੍ਹਦੇ ਹੋਏ ਵੀ ਤੁਸੀਂ ਆਪ ਮਹਿਸੂਸ ਕਰਦੇ ਹੋ ਕਿ ਉਹ ਪਾਤਰ ਤੁਹਾਡੇ ਆਲੇ ਦੁਆਲੇ, ਤੁਹਾਡੀਆਂ ਅੱਖਾਂ ਸਾਹਮਣੇ ਜੀ ਰਹੇ ਨੇ। ਇਹੀ ਉਹਦੀ ਲੇਖਣੀ ਹੈ। ਮੈਂ ਜਸਵੀਰ ਰਾਣਾ ਨੂੰ ਸੱਤਰ ਪਰਸੈਂਟ ਪ੍ਰੇਮ ਕਥਾ, ਜੋ ਕਿ ਉਹਦਾ ਦੂਜਾ ਨਾਵਲ ਹੈ, ਇਹਦੀ ਆਮਦ ਲਈ ਮੁਬਾਰਕਬਾਦ ਦਿੰਦਾ। ਉਹਨਾਂ ਨੇ ਬਹੁਤ ਅੱਛਾ ਨਾਵਲ ਲਿਖਿਆ ਤੇ ਉਹ ਵਧਾਈ ਦੇ ਪਾਤਰ ਨੇ। ਮੈਂ ਪੜ੍ਹਿਆ, ਮੈਨੂੰ ਬਹੁਤ ਬਹੁਤ ਸਵਾਦ ਆਇਆ। ਮੈਨੂੰ ਇੰਝ ਲੱਗਿਆ ਮੈਂ ਪਿੰਡ 'ਚ ਹੀ ਘੁੰਮ ਰਿਹਾ, ਉਹਨਾਂ ਦੇ ਫੈਮਿਲੀ ਔਰ ਕਿਰਦਾਰਾਂ ਦੇ ਨਾਲ ਹੀ ਘੁੰਮ ਰਿਹਾ। ਤੇ ਮੈਂ ਸੋਚਦਾ ਕਿ ਤੁਸੀਂ ਵੀ ਜਦੋਂ ਇਹ ਨਾਵਲ ਪੜ੍ਹੋਗੇ, ਤੁਸੀਂ ਬਹੁਤ ਬਹੁਤ ਹੀ ਵਧੀਆ ਅਨੁਭਵ ਮਹਿਸੂਸ ਕਰੋਗੇ। ਮੈਂ ਇਹ ਨਾਵਲ ਤੁਹਾਨੂੰ ਰਿਕਮੈਂਡ ਕਰਦਾ, ਤੁਸੀਂ ਪੜ੍ਹਿਓ ਤੇ ਜਸਵੀਰ ਰਾਣਾ ਨੂੰ ਮੈਂ ਇਸ ਨਾਵਲ ਲਈ ਮੁਬਾਰਕਬਾਦ ਦਿੰਦਾ। ਧੰਨਵਾਦ।